ਲਓ ਜੀ, ਪੰਜਾਬ ਦੇ ਵਿੱਚੋਂ ਹੁਣ ਫਿਰ ਇੱਕ ਲੱਖ ਮੁੰਡਾ ਚੁੱਕਿਆ ਜਾਣਾ। ਜਿਵੇਂ ਉੱਨੀ ਸੌ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਮੁੰਡੇ ਚੁੱਕੇ ਜਾਂਦੇ ਸੀ ਤੇ ਉਹਨਾਂ ਦੇ ਇਨਕਾਊਂਟਰ ਕੀਤੇ ਜਾਂਦੇ ਸੀ, ਹੁਣ ਫਿਰ ਇੱਕ ਲੱਖ ਮੁੰਡਾ ਚੁੱਕ ਕੇ ਮਾਰਿਆ ਜਾਣਾ। ਤੁਸੀਂ ਦੇਖੋ, ਜਦੋਂ ਇਹ ਖਬਰਾਂ ਚੱਲੀਆਂ ਤੇ ਪੂਰੇ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਤਰ੍ਹਾਂ ਨਾਲ ਸਹਿਮ ਦਾ ਮਾਹੌਲ ਬਣ ਚੁੱਕਾ ਤੇ ਬਾਹਰੋਂ ਵੀ ਰਿਸ਼ਤੇਦਾਰੀਆਂ ਦੇ ਵਿੱਚ ਫੋਨ ਆ ਰਹੇ ਨੇ ਵੀ ਕਿਤੇ ਪੰਜਾਬ ਦੇ ਵਿੱਚ ਫਿਰ ਇਹੋ ਜਿਹਾ ਮਾਹੌਲ ਬਣ ਗਿਆ, ਜਾਂ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਵੀ ਲੋਕਾਂ ਦੀਆਂ ਰਿਸ਼ਤੇਦਾਰੀਆਂ ਨੇ, ਉਹ ਫੋਨ ਕਰਦੇ ਪਏ ਨੇ ਵੀ ਯਾਰ, ਤੁਹਾਡੇ ਵਾਲੇ ਪਾਸੇ ਕਿਤੇ ਇਦਾਂ ਤਾਂ ਨਹੀਂ ਹੋਣ ਲੱਗ ਪਿਆ। ਤੇ ਬਹੁਤ ਜ਼ਿਆਦਾ ਵਹਿਮ ਤੇ ਸਹਿਮ ਦਾ ਮਾਹੌਲ ਬਣਿਆ ਪਿਆ। ਤੇ ਜਿਵੇਂ ਪਹਿਲਾਂ ਖਬਰਾਂ ਆਉਂਦੀਆਂ ਰਹੀਆਂ ਨੇ ਵੀ ਫਲਾਨੀ ਥਾਂ ਤੇ ਬੰਬ ਰੱਖਿਆ, ਬੰਬ ਨੱਪਿਆ ਗਿਆ, ਤੇ ਉਦਾਂ ਹੀ ਇਹ ਵੀ ਖਬਰ ਫੇਕ ਆ, ਝੂਠੀ ਆ। ਤੁਸੀਂ ਦੇਖੋ, ਜਦੋਂ ਉੱਨੀ ਸੌ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਇਨਕਾਊਂਟਰ ਕੀਤੇ ਜਾਂਦੇ ਸੀ ਜਾਂ ਮੁੰਡਿਆਂ ਨੂੰ ਚੁੱਕ ਕੇ ਬੜੀ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਪੁਲਿਸ ਦੇ ਵੱਲੋਂ ਭੁੰਨਿਆ ਜਾਂਦਾ ਸੀ, ਮਾਰਿਆ ਜਾਂਦਾ ਸੀ, ਉਦੋਂ ਨਾ ਕੋਈ ਅਖਬਾਰਾਂ ਸੀ ਇੰਨੀਆਂ, ਨਾ ਕੋਈ ਸੋਸ਼ਲ ਮੀਡੀਆ ਸੀ। ਅੱਜ ਵੇਖੋ, ਸੋਸ਼ਲ ਮੀਡੀਆ ਦਾ ਜ਼ਮਾਨਾ, ਖਬਰਾਂ ਇੱਕ ਮਿੰਟ ਦੇ ਵਿੱਚ ਹੀ ਪਤਾ ਨਹੀਂ ਕਿੱਥੋਂ ਕਿੱਥੋਂ ਨਿਕਲ ਕੇ ਸਾਹਮਣੇ ਆ ਜਾਂਦੀਆਂ ਨੇ ਵੀ ਇੱਥੇ ਆਹ ਹੋ ਰਿਹਾ, ਇੱਥੇ ਆਹ ਹੋ ਰਿਹਾ। ਤੇ ਜਿਵੇਂ ਇਹ ਸਹਿਮ ਦਾ ਮਾਹੌਲ ਬਣਿਆ, ਤੁਸੀਂ ਦੇਖੋ ਇਹ ਸਹਿਮ ਦਾ ਮਾਹੌਲ ਬਣਾਇਆ ਕਿਵੇਂ ਗਿਆ, ਕਿਵੇਂ ਇਹ ਖਬਰ ਬਾਹਰ ਆਈ, ਆਪਾਂ ਤੁਹਾਨੂੰ ਪੂਰੀ ਗੱਲਬਾਤ ਦੱਸਦੇ ਹਾਂ। ਇੱਕ ਬੰਦੇ ਨੇ ਇੱਕ ਚੈਨਲ ਤੇ ਆਪਣੀ ਵੀਡੀਓ ਬਣਾਈ, ਉਹਨੂੰ ਇੰਟਰਵਿਊ ਦਿੱਤੀ। ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਇੱਕ ਲੱਖ ਮੁੰਡਾ ਚੁੱਕਿਆ ਜਾਣਾ ਤੇ ਇੱਕ ਲੱਖ ਮੁੰਡੇ ਨੂੰ ਚੁੱਕ ਕੇ ਮਾਰਿਆ ਜਾਣਾ। ਤੇ ਚੈਨਲ ਤੇ ਉਹਨੇ ਵੱਡੇ ਖੁਲਾਸੇ ਕੀਤੇ। ਤੇ ਜਦੋਂ ਉਹ ਚੈਨਲ ਸੀ, ਉਹਨਾਂ ਨੇ ਪੁੱਛਿਆ ਵੀ ਤੈਨੂੰ ਕਿੱਥੋਂ ਪਤਾ ਲੱਗਾ ਵੀ ਇੱਕ ਲੱਖ ਮੁੰਡੇ ਨੂੰ ਚੁੱਕ ਕੇ ਮਾਰਿਆ ਜਾਣਾ, ਉਹਨਾਂ ਨੂੰ ਖਤਮ ਕੀਤਾ ਜਾਣਾ? ਤੇ ਉਹਨੇ ਦੱਸਿਆ ਵੀ ਇੱਕ ਪੁਲਿਸ ਵਾਲਾ ਸੀ, ਉਹ ਸ਼ਰਾਬੀ ਸੀ ਤੇ ਉਹਨੇ ਆਪਣੇ ਮੂੰਹੋਂ ਇਹ ਕੁਝ ਉਗਲਿਆ, ਉਹਨੇ ਇਹ ਸੱਚ ਬਿਆਨ ਕੀਤਾ। ਹੁਣ ਜੇਕਰ ਯਕੀਨ ਕੀਤਾ ਜਾਵੇ ਤਾਂ ਬਹੁਤ ਵੱਡੀ ਗੱਲ ਆ, ਪਰ ਜੇਕਰ ਇਹਦੀ ਪਰਖ ਪੜਤਾਲ ਕੀਤੀ ਜਾਵੇ ਤਾਂ ਇਹਦੇ ਵਿੱਚੋਂ ਨਿਕਲਦਾ ਕੁਝ ਨਹੀਂ ਵੀ ਇੱਕ ਸ਼ਰਾਬੀ ਤੇ ਯਕੀਨ ਕਰ ਲੈਣਾ ਚਾਹੀਦਾ, ਜਿਹੜਾ ਸ਼ਰਾਬ ਨਾਲ ਟੁੰਨ ਰੱਜਿਆ ਪੁਲਸੀਆ, ਉਹ ਅਜਿਹਾ ਕੁਝ ਬਕ ਗਿਆ ਕਿ ਉਹਦੀਆਂ ਗੱਲਾਂ ਤੇ ਯਕੀਨ ਕਰ ਲੈਣਾ ਚਾਹੀਦਾ। ਤੇ ਦੂਜੇ ਪਾਸੇ ਪੰਜਾਬ ਦੇ ਡੀਜੀਪੀ ਨੂੰ ਪੱਤਰਕਾਰਾਂ ਨੇ ਸਵਾਲ ਕੀਤੇ ਵੀ ਆਹ ਖਬਰ ਚੱਲਦੀ ਪਈ ਆ ਤੇ ਇਹਦੇ ਤੇ ਤੁਸੀਂ ਵੀ ਆਪਣਾ ਵਰਸ਼ਨ ਦਿਓ। ਤੇ ਪੰਜਾਬ ਦਾ ਡੀਜੀਪੀ ਗੌਰਵ ਯਾਦਵ ਉਹ ਕਹਿੰਦਾ ਇਹ ਬਿਲਕੁਲ ਝੂਠੀ ਤੇ ਫੇਕ ਖਬਰ ਆ, ਅਸੀਂ ਇਹਦੀ ਪੜਤਾਲ ਵੀ ਕਰਾਂਗੇ। ਤੁਸੀਂ ਦੇਖੋ ਪੰਜਾਬ ਦੇ ਵਿੱਚ ਮਾਹੌਲ ਕਿੱਦਾਂ ਦਾ ਬਣਾਇਆ ਗਿਆ।
ਜਦੋਂ ਕਿਸੇ ਦੁਕਾਨ ਤੇ ਜਾਣਾ ਜਾਂ ਰਿਸ਼ਤੇਦਾਰੀਆਂ ਦੇ ਵਿੱਚ ਜਾਣਾ ਤੇ ਉੱਥੇ ਲੋਕ ਪੁੱਛਦੇ ਨੇ, ਹੁਣ ਤੱਕ ਵੀ ਪੁੱਛਦੇ ਨੇ, ਯਾਰ ਉਹ ਜਿਹੜੀ ਖਬਰ ਚੱਲੀ ਸੀ ਜਿਹਦੇ ਵਿੱਚ ਇਹ ਕਿਹਾ ਗਿਆ ਵੀ ਇੱਕ ਲੱਖ ਮੁੰਡਾ ਮਾਰਿਆ ਜਾਣਾ, ਪੰਜਾਬ ਪੁਲਿਸ ਵੱਲੋਂ ਚੁੱਕਿਆ ਜਾਣਾ ਤੇ ਝੂਠੇ ਇਨਕਾਊਂਟਰ ਕੀਤੇ ਜਾਣੇ ਨੇ, ਤੇ ਬਹੁਤ ਜ਼ਿਆਦਾ ਵਹਿਮ ਦਾ ਸਹਿਮ ਦਾ ਮਾਹੌਲ ਬਣਿਆ ਤੇ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਸਨਸਨੀ ਜੀ ਵਰਗਾ ਮਾਹੌਲ ਬਣ ਗਿਆ ਵੀ ਯਾਰ ਕਿਤੇ ਫੇਰ ਨਾ ਉਹ ਦੁਬਾਰਾ ਮਾਹੌਲ ਆ ਜਾਵੇ ਜਦੋਂ ਉੱਨੀ ਸੌ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਜਦੋਂ ਆਪਾਂ ਕਹਿ ਸਕਦੇ ਹਾਂ ਵੀ ਕਾਲਾ ਦੌਰ ਚੱਲਿਆ ਸੀ। ਕਾਲੇ ਦੌਰ ਦੇ ਵਿੱਚ ਪੁਲਿਸ ਨੇ ਬਹੁਤ ਜ਼ਿਆਦਾ ਫਰਜ਼ੀ ਇਨਕਾਊਂਟਰ ਕੀਤੇ ਸੀ, ਚੁਣ ਚੁਣ ਕੇ ਮੁੰਡਿਆਂ ਨੂੰ ਮਾਰਿਆ ਸੀ। ਉਹ ਨੌਜਵਾਨ ਗੱਭਰੂ ਮੁੰਡੇ ਜਿਨ੍ਹਾਂ ਦੇ ਹਜੇ ਮੁੱਛਾਂ ਹੀ ਫੁੱਟਦੀਆਂ ਪਈਆਂ ਸੀ ਤੇ ਉਹ ਘਰਾਂ ਦੇ ਵਿੱਚੋਂ ਚੁੱਕੇ ਗਏ, ਉਹਨਾਂ ਦੇ ਇਨਕਾਊਂਟਰ ਕੀਤੇ ਗਏ ਤੇ ਉਹਨਾਂ ਦੀਆਂ ਮਾਵਾਂ ਅੱਜ ਤੱਕ ਵਿਲਕਦੀਆਂ ਨੇ, ਅੱਜ ਤੱਕ ਰੋਂਦੀਆਂ ਨੇ ਆਪਣੇ ਪੁੱਤਾਂ ਨੂੰ ਯਾਦ ਕਰਕੇ, ਤੇ ਅੱਜ ਤੱਕ ਉਹਨਾਂ ਦੇ ਪੁੱਤ ਵਾਪਸ ਨਹੀਂ ਆਏ। ਇਸ ਖਬਰ ਨੇ ਸਨਸਨੀ ਬਹੁਤ ਫੈਲਾਈ। ਇਸ ਖਬਰ ਨੇ ਪੰਜਾਬ ਦੇ ਵਿੱਚ ਸਹਿਮ ਦਾ ਮਾਹੌਲ ਬਹੁਤ ਵੱਡਾ ਕ੍ਰੀਏਟ ਕੀਤਾ ਤੇ ਜਿਹੜਾ ਉਹ ਇਨਸਾਨ ਜਿਨੇ ਇੱਕ ਪੂਰੀ ਸਨਸਨੀ ਫੈਲਾਤੀ, ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ। ਤੁਸੀਂ ਦੇਖੋ, ਉਹਦੇ ਮੂੰਹ ਤੇ ਨਕਾਬ ਪਾਇਆ ਤੇ ਕੱਲੀਆਂ ਉਹਦੀਆਂ ਅੱਖਾਂ ਦਿਖਦੀਆਂ ਪਈਆਂ ਨੇ ਤੇ ਉਹਨੇ ਆਪਦੇ ਜਣੇ ਬਹੁਤ ਵੱਡਾ ਖੁਲਾਸਾ ਕੀਤਾ, ਪੰਜਾਬ ਪੁਲਿਸ ਦੇ ਉੱਪਰ ਇੱਕ ਵੱਡਾ ਦੋਸ਼ ਲਗਾਇਆ ਵੀ ਪੰਜਾਬ ਪੁਲਿਸ ਹੁਣ ਪੰਜਾਬ ਦੇ ਵਿੱਚੋਂ ਇੱਕ ਲੱਖ ਮੁੰਡਾ ਚੁੱਕਣ ਵਾਲੀ ਆ, ਇੱਕ ਲੱਖ ਮੁੰਡੇ ਨੂੰ ਚੁੱਕ ਕੇ ਮਾਰਨ ਵਾਲੀ ਆ। ਤੇ ਹੁਣ ਫੇਰ ਪੰਜਾਬ ਦੇ ਵਿੱਚ ਉਹੋ ਜਿਹਾ ਮਾਹੌਲ ਬਣ ਜਾਣਾ ਜਦੋਂ ਉੱਨੀ ਸੌ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਜਿਵੇਂ ਬਣਿਆ ਸੀ, ਉਦਾਂ ਦਾ ਮਾਹੌਲ ਬਣਨ ਜਾ ਰਿਹਾ। ਤੇ ਹੁਣ ਬਾਹਰੋਂ ਜਦੋਂ ਫੋਨ ਆਉਣ ਲੱਗੇ, ਪੰਜਾਬ ਦੇ ਵਿੱਚ ਲੋਕ ਇੱਕ ਦੂਜੇ ਨੂੰ ਰਿਸ਼ਤੇਦਾਰੀਆਂ ਦੇ ਵਿੱਚ ਪੁੱਛਣ ਲੱਗੇ, ਜਿਵੇਂ ਅੱਡ ਅੱਡ ਜ਼ਿਲ੍ਹੇ ਨੇ ਪੰਜਾਬ ਦੇ ਵਿੱਚ, ਕਿੰਨੇ ਸਾਰੇ ਜ਼ਿਲ੍ਹੇ ਨੇ, ਤੇ ਲੋਕ ਦੂਜੇ ਜ਼ਿਲ੍ਹਿਆਂ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛਣ ਲੱਗੇ ਵੀ ਯਾਰ ਆਹ ਕੀ ਹੁੰਦਾ ਪਿਆ, ਆਹ ਖਬਰ ਚੱਲਦੀ ਪਈ ਆ, ਇਹਦੀ ਸੱਚਾਈ ਕੀ ਆ? ਤੇ ਜਿਵੇਂ ਲੋਕਾਂ ਦੇ ਵਿੱਚ ਫਿਰ ਇੱਕ ਤਰ੍ਹਾਂ ਦੇ ਨਾਲ ਵਹਿਮ ਬਣਿਆ ਜਾਂ ਡਰ ਦਾ ਮਾਹੌਲ ਬਣਿਆ, ਉਹ ਆਪਸ ਵਿੱਚ ਗੱਲਾਂ ਕਰਨ ਲੱਗੇ ਵੀ ਯਾਰ ਸਾਨੂੰ ਵੀ ਲੱਗਦਾ ਵੀ ਇਹ ਮਾਹੌਲ ਬਣਨ ਜਾ ਰਿਹਾ, ਪੰਜਾਬ ਪੁਲਿਸ ਏਦਾਂ ਕਰਨ ਜਾ ਰਹੀ। ਤੇ ਇਹ ਬਹੁਤ ਸਨਸਨੀ ਤੇ ਆਪਾਂ ਕਹਿ ਸਕਦੇ ਹਾਂ ਇੱਕ ਝੂਠੀ ਅਫਵਾਹ ਸੀ ਜਿਹੜੀ ਬਿਲਕੁਲ ਫੇਕ, ਗਲਤ ਆ। ਇਹੋ ਜਿਹਾ ਕੁਝ ਵੀ ਨਹੀਂ ਹੋਣ ਵਾਲਾ, ਨਾ ਪੰਜਾਬ ਪੁਲਿਸ ਇੱਕ ਲੱਖ ਮੁੰਡਾ ਚੁੱਕ ਕੇ ਮਾਰਨ ਵਾਲੀ ਆ ਤੇ ਨਾ ਹੀ ਇਦਾਂ ਹੋ ਸਕਦਾ। ਤੁਸੀਂ ਦੇਖੋ, ਉਹ ਪੁਰਾਣਾ ਜ਼ਮਾਨਾ ਸੀ, ਦੌਰ ਹੀ ਉਹੋ ਜਿਹਾ ਸੀ, ਉਦੋਂ ਹੋ ਗਿਆ, ਪਰ ਅੱਜ ਚਾਰੇ ਪਾਸੇ ਮੀਡੀਆ, ਚਾਰੇ ਪਾਸੇ ਆਪਾਂ ਕਹਿ ਸਕਦੇ ਹਾਂ ਵੀ ਲੋਕਤੰਤਰ ਦਾ ਚੌਥਾ ਥੰਮ ਠੀਕ ਆ, ਜਿਹੜੇ ਵੱਡੇ ਗੈਂਗਸਟਰ ਨੇ ਉਹਨਾਂ ਨੂੰ ਤਾਂ ਪੁਲਿਸ ਨੇ ਫੜਨਾ ਹੀ ਹੁੰਦਾ, ਉਹਨਾਂ ਤੇ ਕਾਰਵਾਈ ਤਾਂ ਕਰਨੀ ਹੁੰਦੀ, ਪਰ ਇਦਾਂ ਦਾ ਕੁਝ ਨਹੀਂ ਵੀ ਪੰਜਾਬ ਦੇ ਵਿੱਚੋਂ ਇੱਕ ਲੱਖ ਮੁੰਡਾ ਚੁੱਕਿਆ ਜਾਊਗਾ ਤੇ ਫਿਰ ਉਹਨਾਂ ਦਾ ਇਨਕਾਊਂਟਰ ਕੀਤਾ ਜਾਊਗਾ। ਇਹ ਖਬਰ ਬਿਲਕੁਲ ਗਲਤ ਸੀ। ਜੇਕਰ ਕਿਸੇ ਦੇ ਮਨ ਦੇ ਵਿੱਚ ਕੋਈ ਡਰ, ਕੋਈ ਸਹਿਮ ਦਾ ਮਾਹੌਲ ਜਾਂ ਵਹਿਮ ਦਾ ਮਾਹੌਲ ਆ ਤੇ ਉਹਨੂੰ ਕੱਢ ਦੇਣਾ ਚਾਹੀਦਾ ਤੇ ਝੂਠੀਆਂ ਗੱਲਾਂ ਤੇ ਝੂਠੀਆਂ ਅਫਵਾਹਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਕਦੀ ਵੀ। ਜਦੋਂ ਕੋਈ ਇਹੋ ਜਿਹੀ ਖਬਰ ਨਿਕਲ ਕੇ ਸਾਹਮਣੇ ਆਵੇ ਤਾਂ ਉਹਦੀ ਜਾਂਚ ਪੜਤਾਲ ਜ਼ਰੂਰ ਕਰ ਲੈਣੀ ਚਾਹੀਦੀ ਵੀ ਕੀ ਪੰਜਾਬ ਦੇ ਵਿੱਚ ਹੁਣ ਇੰਨਾ ਹੀ ਕਾਲਾ ਦੌਰ ਆ ਗਿਆ ਵੀ ਇੱਕ ਲੱਖ ਮੁੰਡੇ ਨੂੰ ਚੁੱਕ ਕੇ ਮਾਰਿਆ ਜਾਵੇਗਾ, ਉਹਨਾਂ ਦਾ ਇਨਕਾਊਂਟਰ ਕੀਤਾ ਜਾਵੇਗਾ, ਫਰਜ਼ੀ ਮੁਕਾਬਲੇ ਬਣਾਏ ਜਾਣਗੇ। ਇਹੋ ਜਿਹਾ ਪੰਜਾਬ ਦੇ ਵਿੱਚ ਦੌਰ ਨਹੀਂ ਹੈਗਾ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਉਹ ਕੋਈ ਦੌਰ ਹੋਰ ਹੀ ਸੀ ਜਦੋਂ ਜਿਹੜੇ ਮਾਵਾਂ ਦੇ ਪੁੱਤ ਸੀ ਉਹਨਾਂ ਦੇ ਇਨਕਾਊਂਟਰ ਕੀਤੇ ਗਏ, ਫਰਜ਼ੀ ਮੁਕਾਬਲੇ ਬਣਾਏ ਗਏ ਤੇ ਫਿਰ ਉਹ ਜਿਹੜੇ ਫਰਜ਼ੀ ਮੁਕਾਬਲੇ ਬਣੇ ਸੀ, ਅੱਜ ਤੱਕ ਉਹ ਪੁਲਿਸ ਵਾਲੇ ਅਦਾਲਤਾਂ ਦੇ ਵਿੱਚ ਸਜ਼ਾਵਾਂ ਕੱਟਦੇ ਪਏ ਨੇ, ਅਦਾਲਤਾਂ ਉਹਨਾਂ ਨੂੰ ਸਜ਼ਾਵਾਂ ਕਰਦੀਆਂ ਪਈਆਂ ਨੇ, ਕਿਸੇ ਨੂੰ ਉਮਰ ਕੈਦ, ਕਿਸੇ ਨੂੰ ਫਾਂਸੀ ਦੀ ਸਜ਼ਾ। ਪਿੱਛੇ ਤੁਸੀਂ ਦੇਖਿਆ ਉਹ ਜਿਹੜਾ ਇੱਕ ਪੁਲਿਸ ਦਾ ਵੱਡਾ ਅਫਸਰ ਸੀ ਸੂਬਾ, ਉਹਨੂੰ ਜੇਲ੍ਹ ਦੇ ਵਿੱਚ ਹੀ ਮਾਰਿਆ ਗਿਆ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਉਹਦਾ ਕਿਸੇ ਨੇ ਭੋਗ ਤੱਕ ਦੀ ਰਸਮ ਨਹੀਂ ਨਿਭਾਈ, ਕਿਸੇ ਗ੍ਰੰਥੀ ਨੇ ਭੋਗ ਤੱਕ ਦੀ ਰਸਮ ਨਹੀਂ ਨਿਭਾਈ। ਕਿਉਂ? ਕਿਉਂਕਿ ਉਹਨੇ ਉੱਨੀ ਸੌ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਚੁਣ ਚੁਣ ਕੇ ਮਾਵਾਂ ਦੇ ਹੀਰਿਆਂ ਵਰਗੇ ਪੁੱਤ ਮਾਰੇ ਸੀ ਤੇ ਜਦੋਂ ਫਿਰ ਉਹਦੀ ਵਾਰੀ ਆਈ, ਉਹਨੂੰ ਵੀ ਜੇਲ੍ਹ ਦੇ ਵਿੱਚ ਮਾਰਿਆ ਗਿਆ। ਪਹਿਲਾਂ ਉਹਨੂੰ ਅਦਾਲਤ ਨੇ ਸਜ਼ਾ ਦਿੱਤੀ ਉਮਰ ਕੈਦ ਦੀ ਤੇ ਉਸ ਤੋਂ ਬਾਅਦ ਦੇ ਵਿੱਚ ਉਹਦਾ ਕਿਸੇ ਵੱਲੋਂ ਕਤਲ ਕਰ ਦਿੱਤਾ ਗਿਆ। ਇਹ ਸਜ਼ਾ ਉਹਨੂੰ ਮਿਲੀ ਕਿਉਂਕਿ ਉਹਨੇ ਉਸ ਕਾਲੇ ਦੌਰ ਦੇ ਵਿੱਚ ਬਹੁਤ ਜ਼ਿਆਦਤੀਆਂ ਕੀਤੀਆਂ ਸੀ, ਬਹੁਤ ਲੋਕਾਂ ਦੇ ਬੱਚਿਆਂ ਦੇ ਨਾਲ, ਮੁੰਡਿਆਂ ਦੇ ਨਾਲ ਧੱਕੇ ਕੀਤੇ ਸੀ, ਫਰਜ਼ੀ ਮੁਕਾਬਲੇ ਬਣਾਏ ਸੀ। ਇਹ ਸਜ਼ਾ ਉਹਨੂੰ ਮਿਲੀ। ਪਰ ਜਿਹੜੀ ਇਹ ਅਫਵਾਹ ਫੈਲਾਈ ਗਈ, ਇਹਦੇ ਤੋਂ ਸਾਰਿਆਂ ਨੂੰ ਬਚਣਾ ਚਾਹੀਦਾ। ਇਹ ਭਰਮ, ਵਹਿਮ, ਸਹਿਮ ਦਿਮਾਗਾਂ ਦੇ ਵਿੱਚੋਂ ਕੱਢ ਦੇਣੀ ਚਾਹੀਦੀ ਵੀ ਇਹੋ ਜਿਹਾ ਪੰਜਾਬ ਦੇ ਵਿੱਚ ਕੁਝ ਵੀ ਨਹੀਂ ਹੋਣ ਵਾਲਾ ਜੋ ਲੋਕ ਸੋਚਦੇ ਪਏ ਨੇ, ਗੱਲਾਂ ਕਰਦੇ ਪਏ ਨੇ। ਇਹਨਾਂ ਝੂਠੀਆਂ ਅਫਵਾਹਾਂ ਤੇ, ਝੂਠੀਆਂ ਖਬਰਾਂ ਤੇ, ਫੇਕ ਨਿਊਜ਼ਾਂ ਤੇ ਆਪਾਂ ਨੂੰ ਯਕੀਨ ਨਹੀਂ ਕਰਨਾ ਚਾਹੀਦਾ। ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ।